ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਤਹਿਸੀਲਦਾਰ ਦਫ਼ਤਰ ਸਬੰਧੀ ਜਿੰਨੇ ਵੀ ਕੰਮ ਪੈਂਡਿੰਗ ਪਏ ਹਨ ਉਹਨਾਂ ਦੇ ਲਈ ਛੁੱਟੀ ਵਾਲੇ ਦਿਨ ਇੱਕ ਵਿਸ਼ੇਸ਼ ਕੈਂਪ ਲਗਾ ਕੇ ਪਿਛਲੇ ਪੈਂਡਿੰਗ ਕੰਮਾਂ ਦਾ ਨਿਪਟਾਰਾ ਕਰਨ ਦੇ ਆਦੇਸ਼ ਦਿੱਤੇ ਹਨ ਜਿਸ ਦੇ ਤਹਿਤ ਅੱਜ ਮਨੀਸ ਕਤਰਤ ਪਟਿਆਲਾ ਵਿਖੇ तहसीलदार दफ्तर ਨਾਲ ਸੰਬੰਧਿਤ ਸਾਰੇ ਅਧਿਕਾਰੀ ਮੌਜੂਦ ਰਹੇ ਅਤੇ ਲੋਕਾਂ ਦੇ ਪਏ ਪੈਂਡਿੰਗ ਕੰਮ ਕੰਪਲੀਟ ਕੀਤੇ ਗਏ ਇਸ ਮੌਕੇ ਗਲਬਤ ਕਰਦਿਆਂ ਸਰਦਾਰ ਪਵਨਦੀਪ ਸਿੰਘ ਨਾਇਬ ਤਹਿਸੀਲਦਾਰ ਨੇ ਵਿਸ਼ੇਸ਼ ਤੌਰ ਤੇ ਜਾਣਕਾਰੀ ਦਿੰਦਿਆਂ ਕਿਹਾ ਕਿ ਇਹਨਾਂ ਲੋਕਾਂ ਦੇ ਪੈਂਡਿੰਗ ਕੰਮਾਂ ਦਾ ਨਿਪਰਾਰ ਕਰਨ ਤੋਂ ਬਾਅਦ ਪੰਜਾਬ ਸਰਕਾਰ ਅਜੇ ਹੋਰ ਵੀ ਕੈਂਪ ਲਗਾਏਗੀ ਜਿਸ ਦੇ ਨਾਲ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਕਰਨਾ ਨਹੀਂ ਪਵੇਗਾ ਪੰਜਾਬ ਸਰਕਾਰ ਵੱਲੋਂ ਲਾਏ ਗਏ ਇੱਕ ਵਿਸ਼ੇਸ਼ ਕੈਂਪ ਜਿਸ ਦੇ ਦੌਰਾਨ ਜਿਨ੍ਹਾਂ ਲੋਕਾਂ ਦੇ ਇੰਤਕਾਲਾਂ ਦੇ ਕੰਮ ਪੈਂਡਿੰਗ ਪਏ ਹਨ ਉਹਨਾਂ ਨੂੰ ਸੰਪੂਰਨ ਕੀਤਾ ਜਾਵੇਗਾ ਇਸ ਦੇ ਲਈ ਪਟਿਆਲਾ ਦੇ ਮੈਨਿਸਕਤਰੀ ਤੱਕੇ ਇੱਕ ਵਿਸ਼ੇਸ਼ ਕੈਂਪ ਦੇ ਵਿੱਚ ਤਕਰੀਬਨ ਸਾਰੇ ਹੀ ਅਧਿਕਾਰੀ ਮੌਜੂਦ ਰਹੇ ਅਤੇ ਉਹਨਾਂ ਨੇ ਲੰਬੇ ਸਮੇਂ ਤੋਂ ਪੈਂਡਿੰਗ ਪਏ ਕੰਮਾਂ ਦਾ ਵਿਸ਼ੇਸ਼ ਕੈਂਪ ਲਗਾ ਕੇ ਨਿਪਟਾਰਾ ਕੀਤਾ ਇਸ ਸਪੈਸ਼ਲ ਸਰਕਾਰ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਕਿਸ ਤਰ੍ਹਾਂ ਦੇ ਕੇਸਿਸ ਸਾਹਮਣੇ ਆ ਰਹੇ ਨੇ ਦੇਖੋ ਇਸ ਤਰ੍ਹਾਂ ਹੈ ਪੰਜਾਬ ਸਰਕਾਰ ਵੱਲੋਂ ਸਪੈਸ਼ਲ ਆਰਡਰ ਹੋਏ ਨੇ ਅੱਜ ਜਿਹੜਾ ਛੁੱਟੀ ਵਾਲੇ ਦਿਨ ਵਰਕਿੰਗ ਡੇ ਕੀਤਾ ਗਿਆ ਜਿਹਦੇ ਕਿ ਇੰਤਕਾਲਾਂ ਦੇ ਨਿਪਟਾਰੇ ਸੰਬੰਧੀ ਜਿਹੜਾ ਵਿਸ਼ੇਸ਼ ਸੁਵਿਧਾ ਕੈਂਪਸ ਇਹ ਅੱਜ ਲਗਾਇਆ ਇੱਥੇ ਮਿੰਨੀ ਸਕੱਤਰੇਤ ਵਿਖੇ ਜਿਹੜਾ ਕਿ ਇੱਕ ਕਮੇਟੀ ਹਾਲ ਦੇ ਵਿੱਚ ਅਸੀਂ ਇਸ ਟਾਈਮ ਕੰਮ ਕਰ ਰਹੇ ਹਾਂ ਦੇਖੋ ਜਿੰਨੇ ਵੀ ਇੰਤਕਾਲ ਸਾਡੇ ਕੋਲੇ ਆਨਲਾਈਨ ਪੈਂਡੈਂਸੀ ਜਾ ਰਹੇ ਨੇ ਅਸੀਂ ਅੱਜ ਸਾਰਿਆਂ ਨੂੰ ਥਰੂ ਪੇਪਰ ਥਰੂ ਮੁਨਾਦੀ ਸਾਰਿਆਂ ਨੂੰ ਇੰਟੀਮੇਟ ਕੀਤਾ ਕਿ ਜੇ ਕਿਸੇ ਦੀ ਕੋਈ ਕੋਈ ਪ੍ਰੋਬਲਮ ਹੈ ਕੋਈ ਕੁਆਰੀ ਹੈ ਈਵਨ ਕਿ ਪਟਵਾਰੀ ਸਾਹਿਬ ਜਾਂ ਕੋ ਪਬਲਿਕ ਤਾਂ ਸਾਡੇ ਕੋਲ ਆਵੇ ਤੇ ਆਪਣੇ ਇੰਤਕਾਲ ਦਾ ਜਿਹੜਾ ਫੈਸਲਾ ਹੈ ਅੱਜ ਸਾਡੇ ਤੋਂ ਇਸੇ ਮੌਕੇ ਤੇ ਕਰਾ ਕੇ ਜਾਵੇ ਤੇ ਅੱਜ ਅਸੀਂ ਇਹ ਸੋਚ ਕੇ ਆਏ ਕਿ ਅਸੀਂ ਟੋਟਲ ਪੈਂਡੈਂਸੀ ਜਿਹੜੀ ਹੈ ਅਸੀਂ ਅੱਜ ਮੋਸਟ 100% ਕੋਸ਼ਿਸ਼ ਹੈ ਵੀ ਕਲੀਅਰ ਕਰਕੇ ਜਾਈਏ ਤੇ ਚਾਹੇ ਸਾਡਾ ਸ਼ਾਮ ਹੋਵੇ ਰਾਤ ਹੋਵੇ ਸੀ ਅੱਜ ਨਿਮੜ ਕੇ ਜਾਵਾਂਗੇ ਅੱਜ ਸਾਰਾ ਜੀ ਆਪਾਂ ਗੱਲ ਕਰੀ ਏਰੀਆ ਵਾਈਜ਼ ਕਿਹੜੇ ਕਿਹੜੇ ਪਿੰਡਾਂ ਤੋਂ ਲੋਕ ਆ ਰਹੇ ਨੇ ਤੁਹਾਡੇ ਕੋਲ ਦੇਖੋ ਇਹਦੇ ਵਿੱਚ ਸਾਰੇ ਏਰੀਆ ਤੋਂ ਹੀ ਲੋਕੀ ਆ ਰਹੇ ਨੇ ਪਰ ਹਜੇ ਕਈਆਂ ਨੂੰ ਸਿਰਫ ਇਹ ਹੈ ਕਈਆਂ ਨੇ ਹਜੇ ਇੰਤਕਾਲ ਦਰਜ ਕਰਵਾਣੇ ਨੇ ਉਹ ਐਪਲੀਕੇਸ਼ਨ ਲੈ ਕੇ ਆ ਰਹੇ ਨੇ ਜਦ ਕਿ ਸਾਡਾ ਅੱਜ ਵੈਸੇ ਅਸੀਂ ਐਪਲੀਕੇਸ਼ਨਾਂ ਦਾ ਮਾਰਕ ਵੀ ਕਰ ਰਹੇ ਹਾਂ ਬਟ ਜਿਹੜਾ ਅੱਜ ਦਾ ਵਿਸ਼ੇਸ਼ ਕੈਂਪ ਹੈ ਉਹ ਜਿਹੜੀ ਸਾਡੇ ਇੰਤਕਾਲ ਪਹਿਲਾਂ ਤੋਂ ਦਰਜ ਹੋਏ ਨੇ ਪਰ ਕਿਸੇ ਕਾਰਨ ਉਹਦਾ ਫੈਸਲਾ ਨਹੀਂ ਹੋ پا ਰਿਹਾ ਇਹ ਉਹਦੇ ਸਬੰਧ ਦੇ ਵਿੱਚ ਸਾਡਾ ਅੱਜ ਮੇਨ ਕੈਂਪ ਹੈ ਪਰ ਅਸੀਂ ਹੋਰ ਜੇ ਪਬਲਿਕ ਕੋਈ ਨਵੀਂ ਐਪਲੀਕੇਸ਼ਨ ਲੈ ਕੇ ਆ ਰਹੀ ਅਸੀਂ ਉਹਨੂੰ ਵੀ ਇੰਟਰਟੇਨ ਕਰ ਰਹੇ ਹਾਂ ਬਟ ਉਹਦਾ ਫੈਸਲਾ ਇਮੀਡੀਏਟ ਹੋ ਨਹੀਂ ਪਾਏਗਾ ਕਿਉਂਕਿ ਉਹਦਾ ਪੋਟਾ ਪੈ ਇੰਤਕਾਲ ਦਰਜ ਹੋਣਾ ਹੈ ਫਿਰ ਮੁਕਾਬਲਾ ਹੋਣਾ ਉਹ ਲੰਮਾ ਪ੍ਰੋਸੈਸ ਹੈ ਹਾਂ ਜੀ ਆਪਾਂ ਹੁਣ ਤੱਕ ਦੀ ਗੱਲ ਕਰੀਏ ਕਿੰਨੇ ਇੰਤਕਾਲਾਂ ਦੀ ਜਿਹੜੀ ਐਪਲੀਕੇਸ਼ਨਾਂ ਆ ਚੁੱਕੀਆਂ ਨੇ ਹੁਣ ਤੱਕ ਸਵੇਰ ਤੋਂ ਅਸੀਂ ਮੈਂ ਅਪ੍ਰੋਕਸੀਮੇਟ 150 ਤੋਂ ਪਲੱਸ ਇੰਤਕਾਲ ਜਿਹੜੇ ਐ ਫੈਸਲਾ ਕਰ ਚੁੱਕੇ ਹਾਂ ਹਾਲੇ ਵੀ ਤੁਸੀਂ ਦੇਖੋਗੇ ਕਿ ਇੱਥੇ ਪਬਲਿਕ ਕਾਫੀ ਮਤਲਬ ਗਿਣਤੀ ਵਿੱਚ ਹੈਗੀ ਹੈ ਤੇ ਬਾਕੀ ਦਾ ਜਿਹੜਾ ਹੈਗਾ ਜਿਵੇਂ ਜਿਵੇਂ ਪਬਲਿਕ ਆਈ ਜਾਊਗੀ ਅਸੀਂ ਸੁਣ ਕੇ ਜੇ ਪਬਲਿਕ ਨਹੀਂ ਵੀ ਆ ਰਹੀ ਅਸੀਂ ਪਟਵਾਰੀ ਸਾਹਿਬ ਹੀ ਬੁਲਾਏ ਹੋਏ ਨੇ ਜੇ ਜਿਨ੍ਹਾਂ ਦੇ ਕੋਲ ਕੋਈ ਇੰਤਕਾਲ ਪੈਂਡਿੰਗ ਹੈਗਾ ਉਹ ਸਾਡੇ ਕੋਲ ਲੈ ਕੇ ਆਵੇ ਤੇ ਉਹਦਾ ਦੱਸੇ ਉਹਦਾ ਜੇ ਕੋਈ ਪ੍ਰੋਬਲਮ ਹੈ ਤਾਂ ਅਸੀਂ ਉਹਦਾ ਸੋਲਵ ਅੱਜ ਕਰੀਏ ਮੈਂ ਕੀ ਕਰ ਰਹੇ ਨੇ ਕਿਉਂ ਪੈਂਡ ਪੈਂਡਿੰਗ ਰਹੇ ਨੇ ਇਹਨਾਂ ਇੱਕ ਕਾਰਨ ਦੱਸਿਆ ਜਾਵੇ ਦੇਖੋ ਬਹੁਤੇ ਇੰਤਕਾਲਾਂ ਦੀ ਪੈਂਡੈਂਸੀ ਦੇ ਦੋ ਹੀ ਕਾਰਨ ਹੈ ਇੱਕ ਤਾਂ ਪਾਰਟੀ ਆਂਦੀ ਹੈ ਆਪਣੀ ਐਪਲੀਕੇਸ਼ਨ ਦਿੰਦੀ ਹੈ ਜ਼ਿਆਦਾਤਰ ਪੈਂਡੈਂਸੀ ਦੇ ਕੇਸ ਹੁੰਦੇ ਨੇ ਵਿਰਾਸਤ ਦੇ ਇੰਤਕਾਲ ਜਿੰਨੀ ਦੇਰ ਤੱਕ ਇੰਤਕਾਲ ਤੱਕ ਕੁਰਸੀਨਾਮਾ ਤਸਦੀਕ ਹੁੰਦਾ ਹੈ ਪਿੰਡ ਦੇ ਨੰਬਰਦਾਰ ਵੱਲੋਂ ਉਹ ਨੰਬਰਦਾਰ ਔਰ ਪਾਰਟੀ ਦੁਬਾਰਾ